ਸਮਾਣਾ ਉਹ ਸ਼ਹਿਰ ਹੈ ਜਿਸ ਸ਼ਹਿਰ ਦੇ ਨਾਲ ਸਾਡਾ ਚਾਰ ਤਰ੍ਹਾਂ ਦਾ ਸੰਬੰਧ ਹੈ, ਚਾਰ ਤਰ੍ਹਾਂ ਦਾ। ਤੁਸੀਂ ਆਖੋਗੇ ਕਿਹੜਾ ਕਿਹੜਾ? ਪਹਿਲਾ ਸੰਬੰਧ ਉਹਦੇ ਨਾਲ ਕੀ ਹੈ? ਇੱਥੋਂ ਦਾ ਰਹਿਣ ਵਾਲਾ ਉਹ ਸੈਯਦ ਜਲਾਲ ਜਲਾਲੂਦੀਨ ਹੈ, ਜਿਸ ਨੇ ਨੌਵੇਂ ਪਾਤਸ਼ਾਹ ਨੂੰ ਚਾਂਦਨੀ ਚੌਂਕ ਦੇ ਵਿੱਚ ਸ਼ਹੀਦ ਕੀਤਾ ਤੇਗ ਚਲਾ ਕੇ। ਦੂਸਰਾ ਇੱਥੋਂ ਦਾ ਰਹਿਣ ਵਾਲਾ ਸੈਯਦ ਹਸਨ ਅਲੀ ਹੈ, ਉਹਨੇ ਦਸਮ ਪਾਤਸ਼ਾਹ ਨੂੰ ਅਨੰਦਪੁਰ ਸਾਹਿਬ ਕੁਰਾਨ ਸ਼ਰੀਫ ਦੀ ਝੂਠੀ ਸਹੁੰ ਖਾ ਕੇ ਖੱਤ ਪਾਇਆ ਸੀ, ਮਹਾਰਾਜ ਤੁਸੀਂ ਅਨੰਦਪੁਰ ਸਾਹਿਬ ਛੱਡ ਜਾਓ, ਤੁਹਾਡੇ ਤੇ ਹੱਲਾ ਨਹੀਂ ਬੋਲਿਆ ਜਾਵੇਗਾ। ਉਹ ਵੀ ਜਿਉਂਦਾ ਹੈ। ਤੀਸਰਾ ਇੱਥੋਂ ਦਾ ਛਾਛਲ ਬੇਗ ਤੇ ਬਾਛਲ ਬੇਗ ਹੈ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਦੀਆਂ ਛਾਤੀਆਂ ਤੇ ਭਾਰ ਪਾ ਕੇ ਹੱਥ ਵਿੱਚ ਕਟਾਰਾਂ ਲੈ ਕੇ ਜ਼ਹਿਰ ਦੀਆਂ ਪੁੱਠਾਂ ਵਾਲੀਆਂ ਤੇ ਸਾਹਿਬਜ਼ਾਦਿਆਂ ਦੀ ਸਾਹ ਰਗ ਦੇ ਉੱਤੇ ਵਾਰ ਕੀਤੇ ਸਨ, ਸਾਹ ਰਗ ਤੇ। ਇਤਿਹਾਸ ਗਵਾਹੀ ਭਰਦਾ ਹੈ ਕਿ ਬਾਬਾ ਜ਼ੋਰਾਵਰ ਸਿੰਘ ਢਾਈ ਤੋਂ ਤਿੰਨ ਮਿੰਟ ਲਗਭਗ ਆਪਣੇ ਹੱਥ ਪੈਰ ਮਾਰਦੇ ਰਹੇ ਜਦੋਂ ਉਹਨਾਂ ਦੇ ਸਾਹ ਰਗ ਵੱਢੀ ਗਈ। ਖੂਨ ਉਹਨਾਂ ਦਾ ਧਰਤੀ ਤੇ ਲੱਗ ਰਿਹਾ ਸੀ, ਇੱਕ ਤੇ ਧਰਤੀ ਦੀ ਇੱਕ ਤੇ ਮਹਿੰਦੀ ਲੱਗ ਰਹੀ ਸੀ। ਬਾਬਾ ਫਤਿਹ ਸਿੰਘ ਸਾਹਿਬ ਬਾਰਾਂ ਤੋਂ ਤੇਰਾਂ ਮਿੰਟ ਉਹਨਾਂ ਦੇ ਸਰੀਰ ਦੇ ਕੁਝ ਅੰਗ ਇਹ ਸਾਹ ਰਗ ਕੱਟਣ ਤੋਂ ਬਾਅਦ ਹਿਲਦੇ ਰਹੇ, ਫਿਰ ਸਰੀਰ ਸ਼ਾਂਤ ਹੋ ਗਏ। ਇਹ ਛਾਛਲ ਬੇਗ ਤੇ ਬਾਚਲ ਬੇਗ ਸਮਾਣੇ ਦੇ ਰਹਿਣ ਵਾਲੇ ਸਨ। ਤੇ ਚੌਥਾ ਰਿਸ਼ਤਾ ਪਤਾ ਕਿਹੜਾ ਸੀ? ਚੌਥਾ ਰਿਸ਼ਤਾ ਉਹ ਸੀ ਜਿਹਦੇ ਕਰਕੇ ਅੱਜ ਅਸੀਂ ਕਹਿੰਦੇ ਆ ਕਿ ਮੈਂ ਪੰਜਾਹ ਏਕੜ ਦਾ ਮਾਲਕ, ਮੈਂ ਸੌ ਏਕੜ ਦਾ ਮਾਲਕ, ਮੇਰੇ ਕੋਲ ਇੰਨੀ ਜ਼ਮੀਨ, ਮੇਰੇ ਕੋਲ ਇੰਨੀ ਜਾਇਦਾਦ। ਉਹ ਮੁਸਲਮਾਨ ਲੋਕ ਇਕੱਠੇ ਹੋ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਕੋਲ ਸਮਾਣੇ ਦੇ ਲੋਕ ਗਏ, ਜਾ ਕੇ ਕਹਿੰਦੇ ਬਾਬਾ ਜੀ ਇਹਨਾਂ ਹਾਕਮਾਂ ਨੇ ਜਿਊਣਾ ਹਰਾਮ ਕਰ ਦਿੱਤਾ ਹੈ। ਸਮਾਣੇ ਵਿੱਚੋਂ ਬਾਈ ਪਾਲਕੀਆਂ ਨਿਕਲਦੀਆਂ ਸਨ, ਜਿਹੜੀਆਂ ਅੱਜ ਜ਼ੈਡ ਸਿਕਿਉਰਿਟੀ ਵਾਂਗੂ ਜੇ ਕੋਈ ਵੀ ਆਈ ਪੀ ਬੰਦਾ ਜਾਂਦਾ ਹੋਵੇ, ਇਦਾਂ ਦੀਆਂ ਬਾਈ ਪਾਲਕੀਆਂ ਸਨ ਸਮਾਣੇ ਸ਼ਹਿਰ ਦੇ ਵਿੱਚ। ਉਹ ਸਮਾਣੇ ਸ਼ਹਿਰ ਦੇ ਵਿੱਚੋਂ ਮੁਸਲਮਾਨ ਜਿਹੜੇ ਆਰਥਿਕ ਪੱਖ ਤੋਂ ਕਮਜ਼ੋਰ, ਉਹਨਾਂ ਜਾ ਕੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਆਖਿਆ, ਬਾਬਾ ਜੀ ਕਿਰਪਾ ਕਰੋ, ਤੁਸੀਂ ਗੁਰੂ ਦੇ ਭੇਜੇ ਆਏ ਹੋ, ਤੁਹਾਡੇ ਵਾਸਤੇ ਕੋਈ ਵੱਖਰਾ ਨਹੀਂ, ਸਾਰੇ ਇੱਕੋ ਹੀ ਨਿਗਾਹ ਨਾਲ ਤੁਸੀਂ ਵੇਖਦੇ ਹੋ। ਆ ਅਸੀਂ ਸਾਰਾ ਦਿਨ ਹਲ ਚਲਾਉਂਦੇ ਹਾਂ, ਅਸੀਂ ਕਿਰਤ ਕਮਾਈ ਕਰਦੇ ਹਾਂ, ਪਰ ਸਾਡਾ ਹੱਕ ਸਾਨੂੰ ਮਿਲਦਾ ਨਹੀਂ। ਜਦੋਂ ਅਸੀਂ ਹੱਕ ਲੈਣ ਜਾਂਦੇ, ਸਾਡੇ ਲੱਕ ਦੇ ਹਾਕਮ ਸੋਟੀਆਂ ਮਾਰਦੇ ਨੇ, ਸਾਨੂੰ ਮੁਜ਼ਾਰੇ ਸਮਝਦੇ ਨੇ। ਬਾਬਾ ਬੰਦਾ ਸਿੰਘ ਬਹਾਦਰ ਨੇ ਆਖਿਆ, ਅੱਜ ਤੋਂ ਬਾਅਦ ਜਿਹੜਾ ਕਿਸਾਨ ਜਿੰਨੀ ਜ਼ਮੀਨ ਵਾਹਵੇਗਾ, ਜਿਹਦੇ ਹਲ ਥੱਲੇ ਜਿੰਨੀ ਜ਼ਮੀਨ ਦਾ ਟੁਕੜਾ ਵਗੇਗਾ, ਉਨੀ ਦਾ ਉਹ ਮਾਲਕ। ਬਾਬਾ ਬੰਦਾ ਸਿੰਘ ਬਹਾਦਰ ਨੇ punjab ਦੇ ਜਾਇਆਂ ਨੂੰ ਆਖਿਆ, ਜਿੰਨੀ ਜ਼ਮੀਨ ਤੁਸੀਂ ਵਾਹੋਗੇ, ਅੱਜ ਤੋਂ ਬਾਅਦ ਓਨੀ ਉਹਦਾ ਮਾਲਕ ਹੋਵੇਗਾ ਤੇ ਇਹਦੇ ਵਿੱਚੋਂ ਕਿਸੇ ਨੂੰ ਤੁਹਾਨੂੰ ਜਗੀਰੀਦਾਰਾ ਜਾਂ ਜ਼ਿਮੀਦਾਰਾ ਢਾਂਚਾ ਅਲੱਗ ਨਹੀਂ ਦੇਣਾ ਪਵੇਗਾ। ਬਾਬਾ ਬੰਦਾ ਸਿੰਘ ਬਹਾਦਰ ਨੇ ਮਾਲਵੇ ਦੇ ਸਰਦਾਰਾਂ ਨੂੰ ਚਿੱਠੀਆਂ ਲਿਖੀਆਂ ਸਨ। ਦਸਮ ਪਾਤਸ਼ਾਹ ਨੇ ਹੁਕਮ ਕੀਤਾ ਸੀ ਕਿ ਬੰਦਾ ਸਿੰਘ ਮਾਲਵੇ ਦੇ ਸਰਦਾਰਾਂ ਨੂੰ ਜ਼ਰੂਰ ਚਿੱਠੀਆਂ ਲਿਖਣੀਆਂ ਨੇ, ਹੁਕਮਨਾਮੇ ਲਿਖਣੇ ਜਿਹੜੇ ਦਸਮ ਪਾਤਸ਼ਾਹ ਨੇ ਦਿੱਤੇ ਨੇ, ਉਹ ਹੂਬਹੂ ਉਤਾਰ ਕੇ ਦੇ ਮਾਲਵੇ ਵਿੱਚ ਪਹੁੰਚਾਏ ਜਾਣ। ਮਾਲਵੇ ਦੇ ਵਿੱਚੋਂ ਸਤਿਕਾਰਯੋਗ ਭਾਈ ਆਦਮ ਦੇ ਪਰਿਵਾਰ ਵਿੱਚੋਂ ਸਰਦਾਰ।